ਲੁਕਾ ਦੇ ਹਰ ਮੋਕੇ ਜਾਣੇ ਸਭ ਨੇ ਜਿਲ੍ਹਾ ਥਾਣੇ ਲੁਕਾ ਦੇ ਹਰ ਬੱਲੇ ਜਾਣੇ ਸਾਡਾ ਇੱਕ ਜਿੰਦਾਬਾਦ ਸਾਡਾ ਇੱਕ ਲਹਿਰ ਇੰਡੀਆ ਨਿਊਜ਼ ਦੇਖੋ तमाम ਦਰਸ਼ਕਾਂ ਦਾ ਮੈਂ ਸੰਜੀਤ ਕੁਮਾਰ ਸਵਾਗਤ ਕਰਦਾ ਹਾਂ ਦੋਸਤੋ ਜ਼ਮੀਨ ਬਚਾਓ ਸੰਘਰਸ਼ ਕਮੇਟੀ ਲੁਧਿਆਣਾ ਦੇ ਵੱਲੋਂ ਜੋ ਜ਼ਮੀਨ ਸਰਕਾਰ ਵੱਲੋਂ ਐਕਵਾਇਰ ਕੀਤੀ ਜਾ ਰਹੀ ਸੀ ਉਸ ਦੇ ਵਿਸ਼ੇ ਚਾਚਰ ਕਿਸਾਨ ਯੂਨੀਅਨ ਵੱਲੋਂ ਆਪਣਾ ਫਿਰੋਜ਼ਪੁਰ ਰੋਡ ਤੇ ਧਰਨਾ ਲਗਾਇਆ ਹੋਇਆ ਹੈ ਤੋਂ ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਧਰਨੇ ਦੀਆਂ ਤਸਵੀਰਾਂ ਦਿਖਾਈਆਂ ਜਾਣ ਕਿ ਕਿਸਾਨ ਜਥੇਬੰਦੀਆਂ ਵੱਲੋਂ ਜੋ ਧਰਨਾ ਲਗਾਇਆ ਹੋਇਆ ਹੈ ਉਹ ਜ਼ਮੀਨ ਪੰਜਾਬ ਸੰਘਰਸ਼ ਕਮੇਟੀ ਲੁਧਿਆਣਾ ਦੇ ਵੱਲੋਂ ਵਿਸ਼ਾਲ ਧਰਨਾ ਲਗਾਇਆ ਗਿਆ ਵਾ ਕੁੱਤੇ ਸਾਡੇ ਨਾਲ ਜ਼ਮੀਨ ਬੁਲਾਕ ਸਿੰਘ ਅਰਸ਼ੀਏਟੀ ਦੇ ਪ੍ਰਧਾਨ ਜੀ ਮੌਜੂਦ ਨੇ ਅਸੀਂ ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਨੀ ਭਰਾਜੀ 3:00 ਵਜੇ ਜਗਦੂਪ ਸਿੰਘ ਹਜ਼ਨਪੁਰ ਅੱਜ ਭਰਾਜੀ ਜਿਹੜਾ ਧਰਨਾ ਲਗਾਇਆ ਵਾ ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ ਕਿਸ ਵਿਸ਼ੇ ਤੇ ਲਗਾਇਆ ਇਹ ਧਰਨਾ ਦੇਖੋ ਪੰਜਾਬ ਸਰਕਾਰ ਇੱਕ ਲੈਂਡ ਪੋਲਿੰਗ ਪਾਰਸਲ ਲੈ ਕੇ ਆਇਆ ਜਿਹੜੀ ਸਰਸਰ ਪਸਾਰਨਾ ਦਾ ਕਿਉਂਕਿ ਭਾਰਤ ਦਾ ਸੰਵਿਧਾਨ ਜਿਹੜੇ ਵਿੱਚ ਜਾਂ ਭਾਰਤ ਜੋ ਵੀ ਲੈਂਡ ਪ੍ਰਾਪਤ ਲਈ ਕਾਨੂੰਨ ਬਣੇ ਆ ਕਿਤੇ ਵੀ ਇਹ ਦੱਸ ਨਹੀਂ ਹੈ ਕਿ ਕਿਸੇ ਨੂੰ ਬਗੈਰ ਮੁਆਵਜ਼ਾ ਦਿੱਤੇ ਹੋਏ ਉਹਦੀ ਜਿਹੜੀ ਮਾਲਕੀ ਵਾਲੀ ਭੂਮੀ ਆ ਉਹ ਪ੍ਰਾਪਤ ਕੀਤੀ ਜਾਵੇ ਇਹ ਜਿਹੜੀ ਲੈਂਡ ਪੋਲਿਸੀ ਆ ਬਿਲਕੁਲ ਗੈਰ ਕਾਨੂੰਨੀ ਇਹਦਾ ਨੋਟੀਫਿਕੇਸ਼ਨ ਆ ਅਸੀਂ ਪੂਰੇ ਪੰਜਾਬ ਦੇ ਕਿਸਾਨ ਇੱਕ ਤਾਂ ਜਿਹੜੇ ਪੀੜਤ ਨੇ ਉਹ ਲੱਗ ਤੋਂ ਉਦੋਂ ਬਾਅਦ ਸਾਰੇ ਪੂਰੇ ਪੰਜਾਬ ਦੇ ਕਿਸਾਨ ਇਸ ਲੈਂਡ ਪੋਲਿਸੀ ਦੇ ਖਿਲਾਫ ਆ ਉਹਦੇ ਸਬੰਧ ਦੇ ਵਿੱਚ ਅਸੀਂ ਐਲਾਨ ਕਰਤਾ ਕਿ ਪੰਜਾਬ ਸਰਕਾਰ ਦੇ ਕੋਲ ਲੋਕਾਂ ਨੂੰ ਘਬਰਾਹਤ ਕਰਦੀ ਹੈ ਵੀਡੀਓ ਦਿੱਤੀ ਉਹ ਬਾਰ ਬਾਰ ਕਹਿੰਦੇ ਕਿਸਾਨ ਬਹੁਤ ਖੋਸਾ ਜੀ ਕਿਸਾਨ ਨੂੰ ਬਹੁਤ ਪਰ ਸਿੱਖ ਸਾਡਾ ਆਈ ਆ ਇਸ ਜਵਾਬ ਦੇ ਵਿੱਚ ਪੱਕਾ ਧਰਨਾ ਲਾ ਦਿੱਤਾ ਸਰਕਾਰ ਤੇ ਲੋਕਾਂ ਨੂੰ ਦੱਸਤਾ ਕਿ ਅਸੀਂ ਇਸ ਪਾਲਿਸੀ ਦੇ ਖਿਲਾਫ ਆ ਕਿਸੇ ਵੀ ਹਾਲਤ ਦੇ ਵਿੱਚ ਅਸੀਂ ਆਪਣੀ ਇੱਕ ਇੰਚ ਵੀ ਜ਼ਮੀਰ ਪੰਜਾਬ ਸਰਕਾਰ ਨੂੰ ਇਸ ਪਾਲਿਸੀ ਦੇ ਅਧੀਨ ਨਹੀਂ ਦੇਣਗੇ। ਸੋ ਭਰਾ ਜਿਹੜਾ ਇਹ ਧਰਨ ਲਗਾਇਆ ਹੋਇਆ ਹੈ ਇਹ ਕਿੰਨੇ ਚਿਰ ਤੋਂ ਲਗਾ ਰਹੇ ਹੋ? ਕੱਲ ਤੋਂ ਸ਼ੁਰੂਆਤ ਹੋਈ ਹੈ। ਹਰ ਰੋਜ਼ ਦੋ ਪਿੰਡ ਆਇਆ ਕਰਨਗੇ ਬੈਠ ਕੇ ਰਾਣਿਤੀ ਤੇ ਮੀਟਿੰਗ ਕਰਿਆ ਕਰੇਗਾ ਤੇ ਲੋਕਾਂ ਨੂੰ ਜਾਗਣਾ। ਫਿਰ ਇੱਕ ਹਫ਼ਤੇ ਬਾਅਦ ਹਰ ਸੋਮਵਾਰ ਕਰ ਵੱਡਾ ਇਕੱਠ ਤੇ ਵੱਡੀ ਸਟੇਜ ਚੱਲਿਆ ਕਰੂਗੀ। ਉਸ ਬਾਕੀ ਹਰ ਰੋਜ਼ ਰਾਣਿਤੀ ਇਸ ਜਿਹੜੀ ਮਹਿਮਾ ਫੇਰ ਦਿਖਾਉਣ ਵਾਲੀ ਇਹਨੂੰ ਕਿਵੇਂ ਦੇਖ ਕੀਤਾ ਜਾਵੇ? ਕਿਹੜੇ ਤਰੀਕੇ ਨਾਲ ਆਪਾਂ ਲੋਕਾਂ ਨੂੰ ਲਾਪਰਵਾਹ ਕਰਕੇ ਪੰਜਾਬ ਸਰਕਾਰ ਤੱਕ ਆਉਂ ਇਹ ਪਾਲਿਸੀ ਤੁਸੀਂ ਵਾਪਸ ਲਓ ਅਸੀਂ ਇਸ ਪਾਲਿਸੀ ਅੱਤੇ ਤੁਹਾਨੂੰ ਜ਼ਮੀਨਾਂ ਨਹੀਂ ਦੇਣੀ ਇਸ ਤੋਂ ਪਹਿਲਾਂ ਵੀ ਤੁਸੀਂ ਦੇਖਿਆ ਜਾਵੇ ਕਿ ਦਿੱਲੀ ਦੀਆਂ ਬਰੂਹਾਂ ਦੇ ਉੱਪਰ ਵੀ ਕਿਸਾਨਾਂ ਨੂੰ ਕਾफी ਸੰਘਰਸ਼ ਕਰਨਾ ਪਿਆ ਜੇ ਕੀ ਕਹਿਣਾ ਚਾਹੂੰਗੀ ਉਸ ਤੋਂ ਪਹਿਲਾਂ ਵੀ ਤੁਸੀਂ ਦੇਖਿਆ ਕਾफी ਸੰਘਰਸ਼ ਕਰਨਾ ਪਿਆ ਜੀ ਕਿਸਾਨਾਂ ਨੂੰ ਦਿੱਲੀ ਦੀਆਂ ਬਰੂਹਾਂ ਦੇ ਉੱਪਰ ਵੀ ਦੇਖੋ ਅੱਜ ਜਿਹੜਾ ਭਾਰਤ ਦੇ ਵਿੱਚ ਜੋ ਮਾਹੌਲ ਚੱਲ ਰਿਹਾ ਹੈ ਉਹ ਤੋਂ ਬਾਅਦ ਪੰਜਾਬ ਦੀ ਗੱਲ ਆ ਗਈ ਅੱਜ ਕੋਈ ਵੀ ਹੱਕ ਬਗੈਰ ਸੰਦਰਸ ਤੋਂ ਕੋਈ ਪਾਰਟੀ ਸਰਕਾਰ ਹੋਵੇ ਕੋਈ ਦੇਣ ਨੂੰ ਤਿਆਰ ਨਹੀਂ ਜੋ ਵੀ ਪਾਰਟੀਆਂ ਸੱਤਾ ਵਿੱਚ ਆਉਂਦੀਆਂ ਪਹਿਲਾਂ ਉਹਨਾਂ ਦੇ ਗੱਲਾਂ ਕੁਝ ਹੋਰ ਤੇ ਅੱਜ ਸੱਤਾ ਦੇ ਵਿੱਚ ਆਉਂਦੀਆਂ ਨੇ ਫਿਰ ਉਹਨਾਂ ਦੀਆਂ ਨੀਤੀਆਂ ਸਰਪ ਤਰਫ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਹਰ ਬਰਗ ਨੂੰ ਲੁੱਟਣ ਵਾਲੀਆਂ ਹੁੰਦੀਆਂ ਉਸ ਲੁੱਟਾ ਨੂੰ ਰੋਕਣ ਲਈ ਤੇ ਆਪਣੇ ਜਿਹੜੇ ਹੱਕਾਂ ਮੰਗਣ ਦੇ ਲਈ ਸਾਨੂੰ ਸੰਘਰਸ਼ ਨਾਲ ਚੱਲਣਾ ਪੈਂਦਾ ਕਿ ਕਿੰਨੇ ਜਿੱਥੇ ਬੰਦੀਆਂ ਤੁਹਾਡੇ ਨਾਲ ਇੱਥੇ ਅਟੈਚ ਨੇ ਜਿਹੜੀਆਂ ਆ ਰਹੀਆਂ ਕਿ ਤੁਸੀਂ ਆਪਣੇ ਇੱਕ ਜੱਥੇ ਬੰਦੇ ਤੁਹਾਡਾ ਹੋਰ ਜਿੱਥੇ ਦੇਖੋ ਅਲੱਗ-ਅਲੱਗ ਜੱਥੇ ਬੰਦੇ ਦਾ ਸੰਬੰਧਿਤ ਪੀੜਤ ਬੰਦਿਆਂ ਨੇ ਇੱਕ ਜ਼ਮੀਨ ਬਚਾਓ ਸੰਘਰਸ਼ ਕਮੇਟੀ ਬਣਾਈ ਹੈ ਜਿਹਦੇ ਵਿੱਚ ਅਲੱਗ-ਅਲੱਗ ਜੱਥੇ ਬੰਦੀਆਂ ਦੇ ਮਤਲਬ ਡੇਟਰ ਹੈਗਾ ਜ਼ਿਆਦਾ ਤਾਂ ਪੀੜਤ ਬੰਦੇ ਆ ਇਹ ਅਸੀਂ ਸੰਘਰਸ਼ ਸ਼ੁਰੂ ਕਰ ਲਿਆ ਦੋਸਤੋ ਸਾਡੀਆਂ ਕਿਸਾਨ ਜੱਥੇਬੰਦੀਆਂ ਖੁੱਲ ਕੇ ਮੈਦਾਨ ਦੇ ਵਿੱਚ ਨਿੱਤਰ ਹੀ ਰਹੀਆਂ ਨੇ ਉਹ ਨਿੱਤਰ ਨਹੀਂ ਆਸੀਂ ਆਪ ਖੁਦ ਪੀੜਤ ਬੰਦੇ ਇੱਕ ਪਲੇਟਫਾਰਮ ਤਿਆਰ ਕਰ ਰਹੇ ਹਾਂ ਕਿ ਪਹਿਲਾਂ ਆਪਾਂ ਇੱਕ ਪਿੰਡ ਦੇ ਤੇ ਇਕੱਠੇ ਹੋਈਏ ਇੱਕ ਮੰਜ ਦੇ ਇਕੱਠੇ ਹੋਈਏ ਆਵਾਜ਼ ਇੱਕ ਆਵਾਜ਼ ਦੇ ਨਾਲ ਆਪਾਂ ਪੰਜਾਬ ਸਰਕਾਰ ਕੋਲੀ ਸਰਕਾਰ ਨੂੰ ਜਗਾਈਏ ਕਿ ਸਾਡੀਆਂ ਜਿਹੜੀਆਂ ਜ਼ਮੀਨਾਂ ਤੁਸੀਂ ਖੋਹੋ ਨਾ ਅਸੀਂ ਆਪਣੇ ਬੱਚੇ ਪਾੜ ਦੇ ਸਾਡਾ ਰਿਜ਼ਾਰਾ ਸਾਡਾ ਕਿੱਤਾ ਵਾ ਜ਼ਮੀਨ ਸਾਡੀ ਮਾਂ ਮਾਸ ਕਿਸੇ ਵੀ ਹਾਲ ਦਾ ਆਪਣੀ ਜ਼ਮੀਨ ਨਹੀਂ ਖਾਤ। ਇਹ ਨਹੀਂ ਹੈ ਤੁਹਾਡਾ ਮਤਲਬ ਕਿ ਜੋ ਜ਼ਮੀਨ ਅਕਵਾਇਰ ਹੋ ਰਹੀ ਆ ਇਸ ਵਿਸ਼ੇ ਤੁਹਾਡੇ ਕੋਲ ਨਹੀਂ ਸੋਲੂਸ਼ਨ ਹੈ ਤੁਹਾਡਾ ਅਗਲਾ ਸਟੈਪ ਕੀ ਹੋ ਰਿਹਾ ਕੋ ਸਟੈਪ ਲੈ ਜੇਕਰ ਸਰਕਾਰ ਧੱਕੇ ਦੀ ਨਾਲ ਸਾਡੀ ਤਵੀਨਾ ਇੱਕ ਪਾਸੇ ਸਰਕਾਰ ਕਹਿੰਦੀ ਆ ਬਈ ਅਸੀਂ ਬਿਲਕੁਲ ਜਿਹੜਾ ਕਿਸਾਨ ਜ਼ਮੀਨ ਨਹੀਂ ਦੇਣਾ ਚਾਹੂ ਵੀ ਉਹਦੀਆਂ ਜ਼ਮੀਨਾਂ ਲਵਾਗੇ ਨਹੀਂ ਦੂਜੇ ਪਾਸੇ ਸਰਕਾਰ ਖਸਰਾ ਨੰਬਰ ਕੀ ਲੈ ਨੰਬਰ ਸਾਰਾ ਕੋਲ ਅਖਬਾਰਾਂ ਦੇ ਵਿੱਚ ਸਾਫ਼ ਕਿ ਉਹਦੇ ਇਨਸਾਨ ਦੀ ਹੀ ਲੈ ਇਹ ਇਹ ਫਿਰ ਧੱਕਾ ਨਹੀਂ ਤਾਂ ਹੋਰ ਕੀ ਆ ਜੇ ਸਰਕਾਰ ਧੱਕੇ ਵਾਲੇ ਰਾਹ ਤੇ ਚੱਲ ਵੀ ਅਸੀਂ ਤਾਂ ਆਪਣੀ ਜ਼ਮੀਨਾਂ ਬਚਾਉਣ ਲਈ ਸਕੇ ਤਾਂ ਬਹੁਤ ਨਹੀਂ ਰਹੇ ਖੋਣ ਵਾਲੇ ਰਵਈਏ ਦੇ ਵਿੱਚ ਤਾਂ ਪੰਜਾਬ ਸਰਕਾਰ ਆ ਅਸੀਂ ਤਾਂ ਆਪਣਾ ਆਪ ਦੀ ਆ ਉਹ ਜੱਦੀ ਪੁੱਛ ਦੀ ਜ਼ਮੀਨਾਂ ਬਚਾਉਣ ਲਈ ਲੜਾਂਗੇ ਨਾ ਇਹ ਪੰਜਾਬ ਸਰਕਾਰ ਤੈਅ ਕਰੇ ਉਹਨੇ ਲੋਕਾਂ ਨਾਲ ਧੱਗਾ ਕਰਨਾ ਜਾਂ ਲੋਕਾਂ ਦੀ ਲੋਕਤੰਤਰ ਦੇ ਵਿੱਚ ਉਠਾਈ ਹੋਈ ਆਵਾਜ਼ ਉਹਦੀ ਕਦਰ ਕਰਦੇ ਪਾਲਸੀ ਵਾਪਸ ਲੈਣੀ ਆ ਇਹ ਤਾਂ ਸਰਕਾਰ ਤੇ ਡਿਪੈਂਡ ਹੈ ਕਿ ਤੁਹਾਨੂੰ ਜੱਥੇਬੰਦੀਆਂ ਨਾਲ ਕਿੰਨਾ ਕੈ ਸੰਜੋਗ ਮਿਲਿਆ ਜਿਹੜੇ ਇੱਥੇ ਤੁਹਾਡੇ ਕਿਸਾਨ ਆ ਗੂ ਜਿਹੜੇ ਵੀਰ ਭਰਾ ਤੁਹਾਡੇ ਦੇ ਦੇਖੋ ਆ ਸਾਰੇ ਸਾਡੇ ਪ੍ਰਧਾਨ ਸਾਹਿਬ ਜਿੰਨੇ ਵੀ ਖੜੇ ਜੋ ਸਾਰੇ ਵੀ ਆਪਕੋ ਸਾਡੇ ਖੜੇ ਆ ਸਾਰੇ ਜੱਥੇਬੰਦੀਆਂ ਨੇ ਸੰਭਧਦੀ ਆ ਜੱਥੇਬੰਦੀਆਂ ਦੇ ਬੰਦੇ ਸਾਡੇ ਕਿਸਾਨ ਪੜਾਈ ਨੇ ਉਹ ਅਲੱਗ-ਅਲੱਗ ਜੱਥੇਬੰਦੀਆਂ ਦੇ ਵਿੱਚ ਨੇ ਜਦੋਂ ਦੇਖੋ ਮੁੱਦਾ ਹੀ ਜ਼ਮੀਨ ਬਚਾਉਣ ਦਾ ਸਾਡੇ ਕਿਸਾਨਾਂ ਦੀ ਦਾ ਸਾਰੇ ਕਿਸਾਨ ਜੱਫੇ ਬਣ ਕੇ ਵੀ ਇਸ ਰੈਕ ਰੈਂਜ ਉੱਤੇ ਨੇ ਤਿਆਰ ਲਾਟ ਲਈ ਉਹ ਅਲੱਗ-ਅਲੱਗ ਫਰਮ ਤਰੀਕੇ ਦਾ ਸਟੱਪ ਵਾਈਸ ਦਾ ਪਜਾਰ ਰਿਹਾ ਸਿਰਜਤ ਸਿੰਘ ਹਨ ਮੋਢਿਆ ਸਾਨੂੰ ਇਹ ਲੱਗਿਆ ਕਿ ਪਹਿਲਾਂ ਸਾਨੂੰ ਆਪਣੇ ਲੋਕਾਂ ਨੂੰ ਇੱਕ ਜਗ੍ਹਾ ਇਕੱਠੇ ਕਰਕੇ ਲੜਾਈ ਦਾ ਬਿਗਲ ਵਜਾ ਦੇਣਾ ਚਾਹੀਦਾ ਆਰ ਪਾਰ ਦੀ ਲੜਾਈ ਉਹ ਹਰ ਹਾਲ ਦੇ ਜ਼ਮੀਨਾਂ ਬਚਾਵਾਂਗੇ ਕਿਸੇ ਵੀ ਹਾਲਤ ਦੇ ਵਿੱਚ ਅਸੀਂ ਆਪਣੀਆਂ ਜ਼ਮੀਨਾਂ ਬਚਾਉਣ ਵਾਲੀ ਮੈਂ ਤੋਂ ਪ੍ਰਣਮਾ ਕਰਦਾ ਹਾਂ ਠੀਕ ਹੈ ਪ੍ਰਧਾਨ ਜੀ ਧੰਨਵਾਦ ਜੀ ਸੋ ਅਸੀਂ ਇੱਥੇ ਜੋ ਆਪਣੇ ਤਨ ਤਰਨਾ ਜਿਵੇਂ ਜਿਨ੍ਹਾਂ ਜਿਵੇਂ ਮੈਂ ਤੁਹਾਨੂੰ ਅੱਛੀ ਬਿੱਟੀ ਦੇ ਪ੍ਰਧਾਨ ਜੀ ਸੀ ਕਿ ਅਸੀਂ ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਈ ਹੈ ਤੇ ਉਹਨਾਂ ਨੇ ਦੱਸਿਆ ਕਿ ਅਸੀਂ ਸਾਡਾ ਸੰਘਰਸ਼ ਜਾਰੀ ਅਣ ਮਿੱਥੇ ਸਮੇਂਦਾਰ ਸਾਡਾ ਇਹ ਸੰਘਰਸ਼ ਜਾਰੀ ਰਹੇਗਾ ਕਿ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਆਪਣੀਆਂ ਜ਼ਮੀਨਾਂ ਨਹੀਂ ਗਉਣ ਦਵਾਂਗੇ ਸੋ ਫਿਲਹਾਲ ਦੋਸਤੋ ਇਹ ਸੀ ਸਾਡੀ ਅੱਜ ਦੀ ਖਬਰ ਬਾਕੀ ਖਬਰਾਂ ਦੇ ਲਈ ਤੁਸੀਂ ਲੰਘ ਰਹੇ ਹੋ ਲਹਿਰ ਇੰਡੀਆ ਨਿਊਜ਼ ਕੈਮਰਾਮੈਨ ਗੁਪਾਲ ਸਿੰਘ ਦੇ ਨਾਮ ਮੈਂ ਸੰਜੀਵ ਕੁਮਾਰ ਲਹਿਰ ਇੰਡੀਆ ਨਿਊਜ਼ ਲੁਧਿਆਣਾ ਆਮਨੇ ਕਿਹਾ ਡੇਲਾ ਥਾਣਾ ਲੁਕਾਉਂਦਾ